ਕਰ ਲਏ ਜੀ ਕੀ ਹੈ ਸਰ ਮਾਮਲਾ ਜਿੱਦਾਂ ਪਿਛਲੇ ਦਿਨ ਤੁਸੀਂ ਦੇਖਿਆ 12 ਤਰੀਕ ਨੂੰ ਕਨੇਕੇ ਬਾਂਗਰ ਬਲਾਸਟ ਹੋਇਆ ਸੀਗਾ ਜੀ ਔਰ 20 ਤਰੀਕ ਨੂੰ ਬਡਾਲਾ ਬਾਂਗਰ ਬਲਾਸਟ ਕੀਤਾ ਸੀ ਔਰ ਇਹਦੀ ਜ਼ਿੰਮੇਦਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਕੋਲੋਂ ਗੈਂਗਸਟਰ ਸੀਗਾ ਇੱਥੇ ਫਿਰ ਆਤਵਾਦੀ ਬਣ ਗਿਆ ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ BCI ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਨਾਲ ਇੱਕ ਸ਼ੇਰਾ ਹਣੀ ਨਾਂ ਦਾ ਵਿਅਕਤੀ ਆ ਉਹ ਵੀ ਇਹਨਾਂ ਦੇ ਨਾਲ ਇਨਵੋਲਡ ਆ ਜੀ ਪਰ ਬਟਾਲਾ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁबारकबाद ਹੈ ਬਟਾਲਾ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਅਕਿਊਜ਼ ਨੂੰ ਫੜ ਲਿਆ ਇਰੇ ਟੋਟਲ 5 ਵਿਅਕਤੀ ਇਨਵੋਲਡ ਸਿਗੇ ਅਭਿਜੋਤ ਨਾਂ ਦਾ ਇਹ ਸਾਰੇ 5 ਦੇ ਪੰਜੇ ਕਿਲਾ ਲਾਲ ਸਿੰਘ ਦੇ ਰਹਿਣ ਵਾਲੇ ਆ ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ ਇਹ ਮੇਨ ਨੇ ਪਲਾਨਿੰਗ ਕੀਤੀ ਸੀ ਇਹ ਡਾਇਰੈਕਟਲੀ ਇਨ ਟੱਚ ਸੀਗਾ ਹੈਪੀ ਪਾਸ਼ਾ ਤੇ ਹਣੀ ਸ਼ੇਰੇ ਨਾਲ ਪਰ ਇਹ ਪਿਛਲੇ ਸਾਲ ਅਰਮੇਨੀਆ ਗਿਆ ਸੀਗਾ ਉੱਥੇ ਇਹਦਾ ਹਣੀ ਨਾਲ ਇਹਦਾ ਆਕਸੀ ਰਾਫਤਾ ਹੋਇਆ ਫਿਰ ਇਹ ਵਾਪਸ ਆ ਜਾਂਦਾ ਆ ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਫਤਾ ਰੱਖਦਾ ਹੈ ਹੈਪੀ ਪਾਸ਼ਾ ਨਾਲ ਵੀ ਤਾਂ ਹਣੀ ਨਾਲ ਦੀ ਫਿਰ ਇਹ ਮੇਨ ਪਲਾਨਿੰਗ ਕਰਦਾ ਪਲਾਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ ਇਹਨਾਂ ਨੂੰ ਇਨਕਲੂਡ ਕਰਦਾ ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ ਦੋ ਵਿਅਕਤੀਆਂ ਨੂੰ ਅ ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ ਇਹਨੂੰ ਉਹ ਕਬਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ ਇਹਨਾਂ ਨੇ ਦੱਸਿਆ ਸੀ ਕਿ ਇੱਥੇ ਪਿਸਟਲ ਆ ਇੱਥੇ ਇਹਨਾਂ ਨੇ ਪੁਲਿਸ ਤੋਂ ਹੱਥ ਛੁੜਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਜਿਹਦੇ ਚ ਜ਼ਖਮੀ ਹੋਇਆ ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ ਉਹਨੂੰ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ ਸਰ ਕਿੱਥੇ ਕਿੱਥੇ ਗੋਲੀ ਲੱਗੀ ਇਹਨਾਂ ਦੇ ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ ਕਿਉਂਕਿ ਇੱਥੇ ਇਮੀਡੀਏਟਲੀ ਅਸੀਂ ਪਹਿਲਾਂ ਮੌਕੇ ਆਏ ਆ ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ 'ਚ ਇਹ ਬਟਾਲਾ ਹਸਪੀਟਲ 'ਚ ਦਾਖਲ ਆ ਉਥੇ ਇਹ ਜ਼ੇਰੇ ਇਲਾਜ ਹੈਗੇ ਫਿਰ ਦੇਖਾਂਗੇ ਕਿਤੇ ਕੀ ਆ ਔਰ ਇਹ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਆ ਫੈਮਿਲੀ ਬੈਕਗ੍ਰਾਉਂਡ ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਏ ਆ ਔਰ ਇਹ ਸਾਰੇ ਜੀ ਆ ਬਾਈ 25 26 ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦੀ ਏਜ ਗਰੁੱਪ ਹੈ ਔਰ ਇਹ ਸਾਰੇ ਲੋਕ ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ ਇਹ ਬਹੁਤ ਬੜੇ ਧਮਰਾਹ ਕਰਕੇ ਖਾਸ ਕਰਕੇ ਇਹ ਹੈਪੀ ਪਾਸ਼ਾ ਸ਼ੇਰਾ ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ ਇਹਨੇ ਵੀ اسلامਾਬਾਦ ਜਿਹੜਾ ਸਾਡੀ ਉੱਥੇ ਐਸ ওসি ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟ੍ਰੇਸ ਹੋ ਗਿਆ ਸਵੇਰੇ ਤੁਸੀਂ ਪੜਿਆ ਹੋਣਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨੇ ਇਹ ਜ਼ਿੰਦਗੀਆਂ ਖਰਾਬ ਕਰ ਰੇ ਆ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਐਸパਸੇ ਨੂੰ ਤੋਰ ਪੈਂਦੇ ਆ तकरीबन ਮੈਂ ਦੱਸ ਤਾਂ ਜੀ तकरीबन ਹੁਣ ਇਸ ਵੇਲੇ ਜੇ ਦੇਖੀਏ ਪਿਛਲੇ 1 ਸਾਲ ਤੋਂ ਉੱਪਰ ਟਾਈਮ ਦੇ ਵਿੱਚ 25 ਤੋਂ 30 ਬੰਦੇ ਆ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੇ ਗੁੰਮਰਾਹ ਹੋ ਕਰਕੇ ਜੇਲਾਂ ਦੇ ਵਿੱਚ ਆਪਦੀ ਹੁਣ ਜ਼ਿੰਦਗੀ ਕੱਟ ਰਿਹਾ ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ ਮਾਪੇ ਦੁਖੀ ਆ ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ ਲਿਆ ਕਾਨੂੰਨ ਮੁਤਾਬਕ ਤੁਹਾਨੂੰ ਸਜ਼ਾ ਮਿਲਣੀ ਆ 5-7 ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ ਉਹ ਵੀ ਕ੍ਰਾਈਮ ਚ ਇਨਵੋਲਡ ਆ ਸੋ ਸਾਰੇ ਯੰਗਸਟਰਸ ਨੂੰ ਇਹਨਾਂ ਤੋਂ ਇਹਨਾਂ ਦੀਆਂ ਗੱਲਾਂ ਚਾ ਕੇ ਇਹ ਆਪ ਤਾਂ ਬਾਹਰ ਬੈਠੇ ਆ ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ ਸਰ ਜਿਸ ਤਰੀਕੇ ਨਾਲ ਇਹਨਾਂ ਨੇ ਬਲਾਸਟ ਕੀਤੇ ਤਹਿਸ਼ਖ ਦਾ ਮਾਹੌਲ ਸੀ ਲੋਕਾਂ ਚ ਵੀ ਔਰ ਹੁਣ ਜਦੋਂ ਪੁਲਿਸ ਨੇ ਸਾਰੇ ਟਰੇਸ ਕਰਦੇ ਦੋਵੇਂ ਥਾਣਿਆਂ ਦੇ ਜਿਹੜੇ ਚੌਕੀਆਂ ਦੇ ਵਿੱਚ ਬਲਾ ਹਾਂਜੀ ਮੈਂ ਦੱਸ ਰਿਹਾ ਜੀ ਜਿਹੜਾ ਸਾਡੇ ਬਟਾਲੇ ਦੇ ਵਿੱਚ ਕਨਿਆ ਕਾ ਬਾਂਗਰ ਹੋਇਆ ਸੀਗਾ ਇਹ ਇਹਨਾਂ ਵੱਲੋਂ ਹੀ ਕੀਤਾ ਗਿਆ ਸੀ ਫਿਰ 20 ਤਰੀਕ ਨੂੰ ਵਡਾਲਾ ਬਾਂਗਰ ਵਿਖੇ ਇਹਨਾਂ ਨੇ ਬਲਾਸਟ ਕੀਤਾ ਸੀਗਾ ਉਹ ਵੀ ਇਹਨਾਂ ਨੇ ਹੀ ਕੀਤਾ ਸੀਗਾ ਜੀ ਸੋ ਦੋਨੋਂ